ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਜਰਨਲਿਜ਼ਮ ਦੀ ਏ ਕੀ ਹੁੰਦੀ ਹੈ ਤੇ ਜਰਨਲਿਜ਼ਮ ਦੀ ਬੀ ਕੀ ਹੁੰਦੀ ਹੈ, ਉਹ ਬੰਦੇ ਅੱਜ ਸਾਨੂੰ ਮੱਤਾਂ ਦੇਣਗੇ। ਉਹ ਬੰਦੇ ਇਹ ਗੱਲ ਦੱਸ ਰਹੇ ਆ ਕਿ ਇਹ ਤਰੀਕਾ ਨਹੀਂ ਜੀ podcast ਕਰਨ ਦਾ।
ਆਹੀ prabhleen kaur ਦੀ ਜਗ੍ਹਾ ਤੇ ਕੋਈ <clears throat> ਪੋਲੀਟੀਸ਼ੀਅਨ ਬੈਠਾ ਹੁੰਦਾ ਤੇ ਤੁਸੀਂ ਕਹਿਣਾ ਸੀ ਵਾਹ ਯਾਰ ਮੱਕੜ ਨੇ ਚਿੱਬ ਕੱਢ। ਤੁਹਾਨੂੰ ਕਿਹਨੇ ਹੱਕ ਦਿੱਤਾ ਕਿਸੇ ਦੇ ਬਾਰੇ ਇਹ ਗੱਲ ਕਹਿਣ ਦਾ? ਮੈਂ ਸੱਚਾ ਸੁੱਚਾ, ਮੇਰੇ ਉੱਤੇ ਕੋਈ ਉਹ ਨਹੀਂ। ਸਭ ਨੂੰ ਪਤਾ ਤੁਹਾਡੇ ਪਿੱਛੇ ਕੌਣ ਹੈ, ਸਭ ਨੂੰ ਪਤਾ ਤੁਹਾਡਾ ਤੁਹਾਡਾ ਫੈਮਿਲੀ ਬੈਕਗਰਾਉਂਡ ਕੀ ਹੈ, ਤੇ ਸਭ ਨੂੰ ਪਤਾ ਵੀ ਤੁਸੀਂ ਪੀ ਆਰ ਲਈ ਕੀ ਕਰ ਰਹੇ ਹੋ। ਕਰਨ ਔਜਲਾ ਤੁਹਾਡੇ ਉਹਦੇ ਤੇ ਆਇਆ, ਕੀ ਮਤਲਬ ਕਰਨ ਔਜਲੇ ਦਾ ਉੱਥੇ ਆਉਣ ਦਾ?
ਹੂੰ
ਨਾਲੇ ਤੁਸੀਂ ਗੱਲਾਂ ਕਰਦੇ ਹੋ ਅਸੀਂ ਇਹ ਸਕੂਲ ਬਣਾਤੇ, ਅਸੀਂ ਲੰਗਰ ਲਾਤੇ, ਅਸੀਂ ਉਹ ਕਰਤੇ, ਇਹ ਸਭ ਕੁਝ ਤਾਂ ਦੂਜੇ NGO ਵੀ ਕਰੀ ਜਾਂਦੇ ਆ।
ਹੂੰ
ਸਿੱਖਾਂ ਦੇ ਨੌਜਵਾਨਾਂ ਨੂੰ ਫ੍ਰੀ ਪੜ੍ਹਾ ਪੜ੍ਹਾ ਰਹੇ ਨੇ ਉਹ। ਫਿਰ ਜਿਹੜੇ ਜਿਹੜੇ ਸਕੂਲ sikh ਆਰਗੇਨਾਈਜੇਸ਼ਨਸ ਦੇ ਆ, ਉਹਨਾਂ ਕੋਲ ਛੇ ਛੇ ਹਜ਼ਾਰ ਜਵਾਕ ਹੈ, ਉਹ ਫ੍ਰੀ 'ਚ ਨਹੀਂ ਚੱਲ ਸਕਦੇ।
ਹੂੰ
ਤੇ ਨਾ ਉਹ ਕਰਨ ਔਜਲਾ ਬੁਲਾਉਂਦੇ ਨੇ, ਨਾ ਕੋਈ ਐਕਟਰ ਬੁਲਾਉਂਦੇ ਨੇ। ਮੈਨੇਜ ਕਰਦੇ ਨੇ ਇੱਕ NGO ਉਹ, ਤੇ ਨਾਲ ਇੱਕ ਨੈਸ਼ਨਲ ਜਾਂ ਆਪਾਂ ਕਹਿ ਦਈਏ ਵੀ ਹਿੰਦੀ ਪੋਡਕਾਸਟਰ ਨੇ, ਹਨਾ, ਉਹ ਬੈਠ ਕੇ ਸਵਾਲ ਕਰ ਰਹੇ ਨੇ ਕਿ ਇਹ ਉਹਨਾਂ ਨੇ ਸਹੀ ਕੀਤਾ।
ਹੂੰ
ਅੱਜ ਜਦੋਂ ਸਹੀ ਗਲਤ ਦੇ ਸਵਾਲ ਪੁੱਛ ਲਿਆ ਤਾਂ ਕੀ ਉਹ ਗਲਤ ਹੋ ਗਿਆ?
ਜੇ ਸਵਾਲਾਂ ਬਾਰੇ ਪੁੱਛਣਾ ਕਿ ਇਹ ਤਰੀਕਾ ਠੀਕ ਆ, ਤੁਸੀਂ ਇੱਕ ਸੀਨੀਅਰ ਪੱਤਰਕਾਰ ਨੂੰ ਬੁਲਾਓ, ਤੁਸੀਂ ਬੁਲਾਓ ਕੋਈ ਇੱਕ ਸੀਨੀਅਰ ਪੱਤਰਕਾਰ, ਉਹਨੂੰ ਸਵਾਲ ਕਰੋ, ਕਾਊਂਟਰ ਕਰੋ, ਤੁਸੀਂ ਉਹਨੂੰ ਪੁੱਛੋ ਕਿ ਭਾਈ ਇਹ ਤਰੀਕਾ ਠੀਕ ਆ, ਇਸ ਤਰੀਕੇ ਦੇ ਨਾਲ ਸਵਾਲ ਕਰਨੇ ਚਾਹੀਦੇ।
ਬਿਲਕੁਲ।
ਤੁਸੀਂ ਕਿਹਨੂੰ ਪੁੱਛਦੇ ਹੋ? NGO ਚਲਾ ਰਿਹਾ ਭਾਈ, ਉਹ NGO ਬਾਰੇ ਦੱਸ ਸਕਦਾ।
ਤੁਸੀਂ ਫੇਮ ਲੈਣ ਲਈ ਕਿਸੇ ਦੇ podcast ਤੇ ਚਲੇ ਗਏ ਹੋ, ਫਿਰ ਇੰਨਾ ਹੀ ਹੈ ਤਾਂ ਤੁਸੀਂ ਕਿਸੇ ਪੰਜਾਬੀ ਉਹਦੇ ਤੇ ਆ ਕੇ ਦਿਓ ਨਾ podcast.
ਹੂੰ
ਤੁਸੀਂ ਕਿਉਂ ਖੇਡ ਰਹੇ ਹੋ ਹਿੰਦੀ ਹਿੰਦੀ?
ਹੂੰ
ਤੁਸੀਂ ਦਿਓ ਪੰਜਾਬੀ 'ਚ podcast, ਕਿਉਂ ਨਹੀਂ ਦਿੰਦੇ? ਆ ਕੇ ਬੈਠੋ ਸਾਹਮਣੇ, ਕਿਉਂ ਗੱਲਾਂ ਬਾਤਾਂ ਤੁਹਾਡੇ ਤੁਹਾਡੀਆਂ ਵੀ ਕਲੀਅਰ ਹੋਣ ਲੋਕਾਂ ਨੂੰ।
ਹੂੰ
ਤਾਂ ਦੋਗਲਾ ਜਿਹੜਾ ਪਨ ਹੈ ਨਾ, ਉਹ ਲੋਕਾਂ ਨੂੰ ਛੱਡਣਾ ਪੈਣਾ। ਅਸੀਂ ਮੈਂ ਨਾ prabhleen kaur ਦੇ ਖਿਲਾਫ ਹਾਂ, ਮੈਂ ਤਾਂ ਸਿਰਫ ਇੱਕ ਮੁੱਦਾ ਚੱਕਿਆ ਕਿ ਕਿਸੇ ਦਾ ਨਾਮ ਯੂਜ਼ ਕਰਨਾ ਛੱਡ ਦਿਓ।
keertan ਕਰਨਾ ਨਹੀਂ ਕਰਨਾ ਇਹ prabhleen kaur ਜੀ ਦਾ ਆਪਣਾ ਡਿਸੀਜਨ ਆ, ਉਹਨਾਂ ਦਾ ਆਪਣਾ ਧਰਮ ਆ।
ਹੂੰ
ਅਸੀਂ ਨਹੀਂ ਕਿਹਾ ਕਿ keertan ਛੱਡ ਦਿਓ, ਉਹ ਬਲੌਗ ਵੀ ਛੱਡ ਸਕਦੇ ਸੀ, keertan ਹੀ ਕਿਉਂ ਛੱਡਿਆ ਉਹਨਾਂ ਨੇ?
ਬਿਲਕੁਲ ਬਿਲਕੁਲ।
ਬਲੌਗ ਛੱਡਦੇ ਉਹ ਕਹਿੰਦੇ ਕਿ ਜੀ ਮੈਂ ਤਾਂ ਇਕੱਲਾ keertan ਕਰੂੰ, ਕਿ ਬਲੌਗ ਬਲੌਗ ਪ੍ਰਾਇੋਰਟੀ ਹੋ ਗਈ ਪਹਿਲੀ ਉਹਨਾਂ ਦੀ। ਇਸ ਗੱਲ ਦਾ ਤਾਂ ਕਿਸੇ ਨੇ ਉਹ ਕੀਤਾ ਨਹੀਂਗਾ।
ਮੈਂ ਇੱਕ ਉਹਨਾਂ ਨੂੰ ਵੀ ਕਹਿ ਦੇਣਾ ਚਾਹੁੰਦਾ, ਪੋਡਕਾਸਟਰ ਸਾਹਿਬ ਨੂੰ ਵੀ, ਵੀ ਜਦੋਂ ਤੱਕ ਤੁਸੀਂ ਕਿਸੇ ਬੰਦੇ ਨੂੰ ਜਾਣਦੇ ਨਹੀਂ ਪਰਸਨਲੀ, ਉਹਦੇ ਬਾਰੇ ਸਵਾਲ ਨਹੀਂ ਕਰਨਾ ਚਾਹੀਦਾ ਤੁਹਾਨੂੰ।
ਜੇਕਰ ਕਿਸੇ ਨੂੰ ਭੰਡ ਕੇ ਕਿਸੇ ਦਾ ਸਹਾਰਾ ਲੈ ਕੇ ਤੁਸੀਂ ਕਹਿੰਦੇ ਹੋ ਅਸੀਂ ਸਟਾਰ ਬਣ ਜਾਂਗੇ, ਸਾਡਾ ਚੱਲਣ ਲੱਗ ਜੂਗਾ, ਐ ਨਹੀਂ ਹੋਣਾ। ਤੁਸੀਂ ਇੱਕ ਚੀਜ਼ ਦੇਖੋ, ਜਿੰਨੇ ਬੰਦਿਆਂ ਨੇ ਖਿਲਾਫ podcast ਕੀਤੇ ਬੋਲਿਆ, Simranjotsinghmakkar ਜਾਂ ਐਸ ਐਮ ਟੀ ਵੀ ਜਾਂ ਉਸ ਨੂੰ ਕਿਉਂ ਟਾਰਗੇਟ ਕੀਤਾ ਗਿਆ, ਕਿਉਂ ਫੋਟੋਆਂ ਲਾਈਆਂ ਗਈਆਂ?
ਬਿਲਕੁਲ। ਟਾਈਟਲ 'ਚ ਕਿਉਂ ਸੀ? ਟਾਈਟਲ 'ਚ ਕਿਉਂ ਸੀ?
ਕਿਉਂਕਿ ਉਹ ਬੰਦਾ ਚੱਲਦਾ।
ਓਨਾ ਕੁ ਕਰੋ ਜਿੰਨੀ ਕਿ ਤੁਹਾਨੂੰ ਸ਼ੋਭਾ ਦਿੰਦੀਆਂ ਚੀਜ਼ਾਂ। ਤੁਸੀਂ ਠੀਕ ਹੈ, ਤੁਸੀਂ ਸੇਵਾ ਕਰ ਰਹੇ ਹੋ, ਸੇਵਾ ਕਰੋ, ਪਰ ਜਿਹੜਾ ਬੰਦਾ ਕਰ ਰਿਹਾ ਆਲਰੇਡੀ, ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਉਹਦਾ ਬੈਕਗ੍ਰਾਉਂਡ ਵੀ ਤੁਹਾਨੂੰ ਜਾਣਨਾ ਚਾਹੀਦਾ।
ਹੂੰ ਕਿਸੇ ਦੀ ਮਦਦ ਕਰਦੇ ਹੋ, ਜਦੇ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਦੀਆਂ ਦਸ ਤਾਂ ਵੀਡੀਓਆਂ ਚ ਪਾ ਦਿੰਦੇ ਹੋ, ਦਸ ਤੁਸੀਂ ਪੋਸਟਾਂ ਪਾ ਦਿੰਦੇ ਹੋ, ਫਿਰ ਤੁਸੀਂ ਬੰਦੇ ਸੱਦਦੇ ਹੋ, ਆਹ ਦੇਖੋ ਜੀ ਅੱਜ ਫਲਾਨਾ ਆਇਆ ਜੀ ਸਾਡੀ ਸੇਵਾ ਕਰਨ ਵਾਸਤੇ।
ਬਿਲਕੁਲ।
ਫਿਰ ਤੁਸੀਂ ਇਹ ਕਾਹਦਾ ਦਿਖਾਵਾ ਕਰਦੇ ਹੋ? ਆਹ ਲੋੜਵੰਦ ਆ ਜੀ, ਮਦਦ ਕਰੋ ਜੀ। ਕਿਉਂ ਲੋਕਾਂ ਕੋਲੋਂ ਮੰਗਦੇ ਹੋ ਫਿਰ ਤੁਸੀਂ?
ਰਾਜਦੀਪ, ਪਿੱਛੇ ਜੇ ਇੱਕ podcast ਵਾਇਰਲ ਹੁੰਦਾ ਹੈ ਪ੍ਰਭਲੀਨ ਦਾ, prabhleen kaur ਜਿਹੜੇ keertan ਕਰਦੇ ਨੇ, ਉਹਨਾਂ ਦਾ ਇੱਕ ਵੀਡੀਓ ਵਾਇਰਲ ਹੁੰਦਾ ਹੈ ਤੇ ਮਤਲਬ ਇਸ ਤਰੀਕੇ ਦੇ ਨਾਲ ਬਿਹੇਵ ਕੀਤਾ ਗਿਆ ਕਿ ਕਿਤੇ ਧੱਕਾ ਹੋ ਗਿਆ, ਪੁੱਛਿਆ ਨਹੀਂ ਗਿਆ, ਦੱਸਿਆ ਨਹੀਂ ਗਿਆ।
ਹੂੰ
ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਨੂੰ ਵਾਰੀ ਨਹੀਂ ਦਿੱਤੀ ਗਈ ਬੋਲਣ ਦੀ।
ਹੂੰ
ਜੋ ਬਾਅਦ ਚ ਸਿਨੈਰੀਓ ਕ੍ਰੀਏਟ ਕੀਤਾ ਗਿਆ ਕਿ ਮੇਰੀ ਮੇਰੀ ਜ਼ੁਬਾਨ ਦੱਬਣ ਦੀ ਕੋਸ਼ਿਸ਼ ਕੀਤੀ ਗਈ ਜਾਂ ਮੈਂ ਅੱਜ ਤੋਂ ਬਾਅਦ keertan ਨਹੀਂ ਕਰਾਂਗੀ, ਉਹਦਾ ਇਲਜ਼ਾਮ ਵੀ ਪੋਡਕਾਸਟਰ ਦੇ ਉੱਤੇ ਆਇਆ, ਸਿਮਰਨਜੋਤ ਮੱਕੜ ਦੇ ਉੱਤੇ ਆਇਆ ਵੀ ਉਹਨਾਂ ਨੇ ਕਿਤੇ ਕੁੜੀ ਦਾ ਮਨੋਬਲ ਡੇਗਤਾ।
ਹੂੰ
ਅਸਲ ਗੱਲ ਕੀ ਹੋਈ ਸਾਰੀ? ਹੋਰ ਵੀ ਬੜੇ ਪੋਡਕਾਸਟਰ ਨੇ ਜਿਹੜੇ ਗੱਲਾਂ ਕਰ ਰਹੇ ਨੇ ਤੇ ਜਿਹੜੇ ਇਹ ਕਹਿ ਰਹੇ ਨੇ ਕਿ ਹੁਣ ਬਾਅਦ 'ਚ ਇੱਕ ਹੁੰਦਾ ਨਾ ਕਿ ਹੌਟ ਟੌਪਿਕ ਦੇ ਉੱਤੇ podcast ਕਰਦੇ ਹੋ ਤੇ ਜਿਹੜੇ ਗੈਸਟ ਨੇ ਉਹਨਾਂ ਨੂੰ ਨਾਲ ਲੈ ਕੇ ਵੀ ਉਹਨਾਂ ਨੇ ਮੈਨੂੰ ਸੱਦਿਆ, ਮੇਰੀ ਬੇਇੱਜ਼ਤੀ ਕੀਤੀ, ਬੜਾ ਕੁਛ, ਬਹੁਤ ਸਾਰੀਆਂ ਚੀਜ਼ਾਂ ਹੋਈਆਂ। ਅਸਲ ਦੇ ਵਿੱਚ ਕੀ ਗੱਲ ਹੋਈ ਉਸ ਦਿਨ?
ਅਸਲ ਦੇ ਵਿੱਚ ਗੱਲ ਇਹ ਹੋਈ, ਪ੍ਰਭਲੀਨ ਦਾ ਇਸ਼ੂ ਹੁੰਦਾ ਖੜਾ, ਜਦੋਂ ਪ੍ਰਭਲੀਨ ਦੀ ਉਹ ਕਲਿੱਪ ਸਾਹਮਣੇ ਆਉਂਦੀ ਆ ਕਿ ਗੁਰੂ ਘਰ ਦੇ ਵਿੱਚ ਜਾਣ ਤੋਂ ਮੈਨੂੰ ਡਰ ਲੱਗਦਾ, ਡੀਜੀਐਮਸੀ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਦੇ ਵੱਲੋਂ ਉਸ ਦੀ ਨਿੰਦਿਆ ਕੀਤੀ ਜਾਂਦੀ ਆ, ਕੰਟਰੋਵਰਸੀ ਹੁੰਦੀ ਆ।
ਹੂੰ ਹੂੰ
ਉਸ ਤੋਂ ਬਾਅਦ ਪ੍ਰਭਲੀਨ ਦਾ ਪੱਖ ਜਾਣਨ ਦੇ ਲਈ ਮੀਡੀਆ ਅਪਰੋਚ ਕਰਦਾ, ਅਸੀਂ ਵੀ ਕੀਤੀ।
ਹੂੰ
ਮੈਂ ਬਤੌਰ ਐਸ ਐਮ ਟੀ ਵੀ ਦੇ ਉੱਤੇ ਐਂਕਰ ਕੰਮ ਕਰਦਾ।
ਉਹ ਤੁਹਾਡੇ ਬੁਲਾਉਣ ਤੇ ਆਏ?
ਹਾਂ, ਮੈਂ ਅਪਰੋਚ ਕੀਤੀ ਸੀਗੀ, ਮੈਂ ਖੁਦ ਉਹਨਾਂ ਨੂੰ prabhleen kaur ਨੂੰ ਕਾਲ ਕੀਤੀ, ਉਹਨਾਂ ਦੇ ਫਾਦਰ ਸਾਹਿਬ ਨਾਲ ਮੇਰੀ ਗੱਲ ਹੁੰਦੀ ਆ, ਉਹਨਾਂ ਦੇ ਫਾਦਰ ਸਾਹਿਬ ਬਾਅਦ ਦੇ ਵਿੱਚ ਪ੍ਰਭਲੀਨ ਦੇ ਨਾਲ ਗੱਲ ਕਰਵਾਉਂਦੇ ਆ।
ਹਾਂ, ਠੀਕ ਹੈ।
ਪਹਿਲਾਂ ਉਹ ਕਹਿੰਦੇ ਆ ਕਿ ਅਸੀਂ ਪੰਜਾਬ ਨਹੀਂ ਆ ਸਕਦੇ, ਤੇ ਮੈਂ ਉਹਨਾਂ ਨੂੰ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ। ਬਾਅਦ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਪੰਜਾਬ ਆਉਣ ਨੂੰ ਤਿਆਰ ਆ। ਜਦੋਂ ਚੈਨਲ ਦੇਖਦੇ ਆ ਸਾਰਾ ਕੁਝ, ਮੈਨੂੰ ਉਹ ਬਕਾਇਦਾ ਪੁੱਛਦੇ ਆ ਕਿ Simranjotsinghmakkar ਉਹਨਾਂ ਨੇ ਕਰਨਾ ਗਾ, ਮੈਂ ਉਹਨਾਂ ਨੂੰ ਦੱਸਦਾ ਕਿ ਨਹੀਂ ਮੈਂ ਕਰਨਾ। ਉਹ ਇਸ ਕਰਕੇ ਮੈਂ ਉਦੋਂ ਕਹਿਣਾ ਗਾ ਕਿਉਂਕਿ ਸਿਮਰਨਜੋਤ ਮੱਕੜ ਸਰ ਦਾ ਕੋਈ ਵੀ ਪਲਾਨ ਨਹੀਂ ਸੀਗਾ, ਉਹ ਦੁਬਈ ਸੀਗੇ, ਫੰਕਸ਼ਨ ਸੀਗਾ ਦੁਬਈ ਸੀਗੇ, ਮੈਂ ਹੀ ਕਰਨਾ ਸੀ ਤੇ ਫਸਟ ਸ਼ੂਟ ਵੀ ਮੈਂ ਹੀ ਕੀਤਾ।
ਹੂੰ ਹੂੰ ਹੂੰ
Podcast ਸਾਡੇ ਸਟੂਡੀਓ ਦੇ ਵਿੱਚ ਸੀਸੀਟੀਵੀ ਫੁਟੇਜ ਹੈਗੀ ਆ, ਉਹ ਆਏ, ਉਹਨਾਂ ਨੂੰ ਰਿਸੀਵ ਮੈਂ ਕੀਤਾ। ਉਸ ਤੋਂ ਬਾਅਦ ਮੈਂ ਇੱਕ ਘੰਟੇ ਦਾ podcast ਕੀਤਾ। ਤਾਂ then Simranjotsinghmakkar ਭਾਜੀ ਉਹ ਉੱਥੋਂ ਆ ਗਏ ਸੀਗੇ, ਦੁਬਈ ਤੋਂ ਵਾਪਸ ਆ ਗਏ ਸੀਗੇ, ਕਿਉਂਕਿ ਮਾਰਨਿੰਗ ਦੀ ਉਹਨਾਂ ਦੀ ਫਲਾਈਟ ਉਤਰਨੀ ਸੀਗੀ, ਤੇ ਉਸ ਤੋਂ ਬਾਅਦ ਉਹ ਘਰੇ ਆ ਗਏ।
ਹੂੰ ਹੂੰ
ਤਾਂ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਪ੍ਰਭਲੀਨ ਜੀ ਆਏ ਹੋਏ ਆ, ਤਾਂ ਉਹਨਾਂ ਨੇ ਪੁੱਛਿਆ ਕਿ ਮੈਂ ਵੀ ਕਰਨਾ ਚਾਹੁੰਦਾ, ਤੁਸੀਂ ਪੁੱਛ ਲਓ ਜੇ ਉਹਨਾਂ ਤੋਂ ਕੰਫਰਟੇਬਲ ਹੋ।
ਹੂੰ
ਜਗਪ੍ਰੀਤ, ਮੈਂ ਇੱਥੇ ਹੀ ਬੈਠਾ ਹੋਇਆ ਸੀ, ਇਸੇ ਸਟੂਡੀਓ ਦੇ ਵਿੱਚ ਆਪਾਂ ਜਿੱਥੇ ਅੱਜ ਗੱਲਬਾਤ ਕਰ ਰਹੇ ਹਾਂ, ਮੇਰਾ podcast ਚੱਲ ਰਿਹਾ ਸੀ, ਮੈਂ ਉਦੋਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਸਿਮਰਨ ਭਾਜੀ ਆ ਗਏ ਨੇ ਤੇ ਉਹ ਵੀ ਤੁਹਾਡੇ ਨਾਲ ਕਰਨਾ ਚਾਹੁੰਦੇ ਆ, ਜੇ ਤੁਸੀਂ ਕਰਨਾ ਚਾਹੋ।
ਹੂੰ
ਉਹ ਕਹਿੰਦੇ ਠੀਕ ਹੈ ਜੀ, ਕੋਈ ਗੱਲ ਨਹੀਂ, ਅਸੀਂ ਕਰਾਂਗੇ ਜੀ। ਤਾਂ ਮੈਂ ਕੋਲ ਸੀਗਾ ਜਦੋਂ ਉਹ podcast ਵੀ ਸ਼ੁਰੂ ਹੁੰਦਾ, ਤਾਂ Simranjotsinghmakkar ਜੀ ਨੇ ਇਹ ਗੱਲ ਕਹਿਤੀ ਸੀ ਕਿ ਮੇਰਾ ਜਿਹੜਾ ਤਰੀਕਾ, ਜਿਹੜਾ ਮੇਰਾ ਲਹਿਜਾ ਤੁਹਾਨੂੰ ਪਤਾ ਮੈਂ ਕਿਸ ਤਰੀਕੇ ਦੇ ਨਾਲ ਕਰਦਾ।
ਹੂੰ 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 ਹਮੇਸ਼ਾ ਹੀ ਉਹ ਉਹਨਾਂ ਉਹਨਾਂ ਦਾ ਤਾਂ ਸਟਾਈਲ ਐਸੇ ਗੱਲ ਕਰਕੇ ਮਸ਼ਹੂਰ ਨੇ ਉਹ।
ਦੇਖੋ, ਪਹਿਲੀ ਵਾਰ ਨਹੀਂ ਵਰਤਿਆ ਗਿਆ, ਉਹਨਾਂ ਦਾ ਟ੍ਰੈਂਡ ਆ, ਉਹਨਾਂ ਦਾ ਸਟਾਈਲ ਆ, ਉਹਨਾਂ ਦਾ ਸਟਾਈਲ ਆ, ਚਾਹੇ ਉਹ ਚਾਹੇ ਉਹ ਪੋਲੀਟੀਸ਼ੀਅਨ ਬੈਠਾ ਹੋਵੇ ਸਾਹਮਣੇ, ਚਾਹੇ ਉਹਨਾਂ ਦੇ ਮੂਹਰੇ ਇਮੀਗ੍ਰੇਸ਼ਨ ਵਾਲਾ ਬੰਦਾ ਬੈਠਾ, ਚਾਹੇ ਕੋਈ ਵੀ ਬੰਦਾ ਬੈਠਾ ਐਕਸ ਵਾਈ ਜ਼ੈਡ, ਉਹ ਹਰ ਇੱਕ ਦੇ ਨਾਲ ਇਦਾਂ ਹੀ ਆਪਦਾ ਤਰੀਕਾ ਹੁੰਦਾ, ਹਰ ਇੱਕ ਬੰਦੇ ਦਾ ਕੰਮ ਕਰਨ ਦਾ ਤਰੀਕਾ।
ਹਾਂ ਬਿਲਕੁਲ ਬਿਲਕੁਲ।
ਮੇਰਾ ਆਪਣਾ ਸਟਾਈਲ ਆ, ਉਹਨਾਂ ਦਾ ਆਪਣਾ ਸਟਾਈਲ ਆ। ਪਰ ਜਿਹੜੀ ਅੱਜ ਕੁਝ ਲੋਕ, ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਜਰਨਲਿਜ਼ਮ ਕੀਤੀ ਵੀ ਨਹੀਂ ਯਾਰ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਜਰਨਲਿਜ਼ਮ ਦੀ ਏ ਕੀ ਹੁੰਦੀ ਹੈ ਤੇ ਜਰਨਲਿਜ਼ਮ ਦੀ ਬੀ ਕੀ ਹੁੰਦੀ ਹੈ, ਉਹ ਬੰਦੇ ਅੱਜ ਸਾਨੂੰ ਮੱਤਾਂ ਦੇਣਗੇ। ਉਹ ਬੰਦੇ ਇਹ ਗੱਲ ਦੱਸ ਰਹੇ ਆ ਕਿ ਇਹ ਤਰੀਕਾ ਨਹੀਂ ਜੀ podcast ਕਰਨ ਦਾ, ਇਹ ਐਂ ਸਵਾਲ ਨਹੀਂ ਪੁੱਛਣਾ ਜਾਣਾ ਸੀ ਜੀ।
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਜਿਹੜੇ ਲੋਕ ਇਹ ਕਹਿ ਰਹੇ ਆ ਕਿ podcast ਐ ਨਹੀਂ ਹੁੰਦਾ, podcast ਉਹ ਹੁੰਦਾ, ਉਹ ਇੰਟਰਵਿਊ ਸੀਗਾ, ਉਹ podcast ਨਹੀਂ ਸੀਗਾ।
ਹੂੰ
ਮੈਂ ਸਾਰਿਆਂ ਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ। ਦੂਸਰੀ ਗੱਲ, ਜਿਹੜੀ ਉਦੋਂ ਹੋਈਆਂ, ਜੋ ਉਦੋਂ ਗੱਲਾਂ ਬਾਤਾਂ ਹੋਈਆਂ, ਉਹ ਐਜ਼ it is ਚਲਾਈਆਂ ਗਈਆਂ, ਉਹਦੇ 'ਚ ਕੋਈ ਕੱਟ ਵੱਢ ਨਹੀਂ ਸੀ, ਕੋਈ ਉਹ ਨਹੀਂ ਸੀਗਾ।
ਹੂੰ
ਹੁਣ ਜਦੋਂ ਮੁੱਦਾ ਵਾਇਰਲ ਹੁੰਦਾ, ਨਵੇਂ ਨਵੇਂ ਜਿਹੜੇ ਪੋਡਕਾਸਟਰ ਨੇ ਅੱਜ ਕੱਲ੍ਹ ਦੇ, ਉਹ ਇਹ ਗੱਲਾਂ ਇਹ ਮੁੱਦੇ ਚੱਕੀ ਜਾਣਾ ਕਿ ਉਹਨਾਂ ਨੇ ਗਲਤ ਕੀਤਾ ਜੀ, ਬੋਲਣ ਦਾ ਇਹ ਕੋਈ ਸਵਾਲ ਕਰਨ ਦਾ ਤਰੀਕਾ ਹੋਇਆ। ਜਦੋਂ ਕੋਈ ਦੂਸਰਾ ਕਰਦਾ ਹੈ, ਆਹੀ prabhleen kaur ਦੀ ਜਗ੍ਹਾ ਤੇ ਕੋਈ <clears throat> ਪੋਲੀਟੀਸ਼ੀਅਨ ਬੈਠਾ ਹੁੰਦਾ ਤੇ ਤੁਸੀਂ ਕਹਿਣਾ ਸੀ ਵਾਹ ਯਾਰ ਮੱਕੜ ਨੇ ਚਿੱਬ ਕਰਤੇ, ਕਹਿੰਦੇ ਨਾ।
ਹੂੰ ਹੂੰ
ਅੱਜ ਜਦੋਂ ਸਹੀ ਗਲਤ ਤੇ ਸਵਾਲ ਪੁੱਛ ਲਿਆ ਤਾਂ ਕੀ ਉਹ ਗਲਤ ਹੋ ਗਿਆ?
ਮੈਂ ਉਹੀ ਕਹਿ ਰਿਹਾ, ਜਿਹੜੇ ਬੰਦਿਆਂ ਨੂੰ ਜਿਸ ਫੀਲਡ ਬਾਰੇ ਪਤਾ ਨਹੀਂ, ਦੇਖੋ ਅੱਜ ਨਾ ਇੱਕ ਬਹੁਤ ਸੌਖਾ ਹੋ ਗਿਆ, ਸਿੰਪਲ ਹੋ ਗਿਆ ਜਗਪ੍ਰੀਤ, ਤੁਸੀਂ ਕੈਮਰਾ ਲੈ ਲਓ, ਤੁਸੀਂ ਦੋ ਮਾਈਕ ਲੈ ਲਓ, ਤੁਸੀਂ ਲਾਈਟਾਂ ਲਾ ਕੇ ਬੈਠ ਜਾਓ ਤੇ ਅਗਲਾ ਕਹਿੰਦਾ ਜੀ ਮੈਂ ਪੋਡਕਾਸਟਰ ਹਾਂ, ਮੈਂ ਇੰਟਰਵਿਊ ਹਾਂ, ਮੈਂ ਪੱਤਰਕਾਰ ਹਾਂ, ਜਰਨਲਿਸਟ ਹਾਂ।
ਫਿਰ ਫਿਰ ਹੂੰ ਬਿਲਕੁਲ
ਫੋਨ ਜਰਨਲਿਸਟ ਬਹੁਤ ਕ੍ਰੀਏਟ ਹੋ ਗਏ ਆ। ਇਹ ਸੱਚਾਈ ਆ, ਇਹ ਸਾਡੇ ਲਈ ਮਾੜਾ ਦੌਰ ਚੱਲ ਰਿਹਾ ਖਾਸ ਤੌਰ ਦੇ ਉੱਤੇ ਪੱਤਰਕਾਰਤਾ ਦੇ ਲਈ। ਮੈਂ ਵੀ ਇਸ ਲਾਈਨ ਦੇ ਵਿੱਚ ਆਇਆ ਸੀ, ਬਟ ਜਦੋਂ ਮੈਂ ਇਸ ਫੀਲਡ ਦੀ ਸਟੱਡੀ ਕੀਤੀ, ਮੈਂ ਖੁਦ ਜਰਨਲਿਜ਼ਮ ਕੀਤੀ ਹੋਈ ਆ, ਮੈਂ ਜਰਨਲਿਜ਼ਮ ਕੀਤੀ, ਤੁਸੀਂ ਪੜ੍ਹ ਕੇ ਦੇਖੋ, ਤੁਹਾਨੂੰ ਐਥਿਕਸ ਦੱਸੇ ਜਾਂਦੇ ਨੇ ਕਿ ਇਹਦੇ ਐਥਿਕਸ ਕੀ ਨੇ, ਇੱਕ ਜਰਨਲਿਸਟ ਨੇ ਕਿਵੇਂ ਗੱਲ ਕਰਨੀ ਆ।
ਬਿਲਕੁਲ।
ਜਰਨਲਿਸਟ ਜਦੋਂ ਬੈਠਦਾ ਗਾ ਉਹਦੇ ਸਾਹਮਣੇ ਕੋਈ ਰਿਸ਼ਤਾ ਨਹੀਂ ਹੁੰਦਾ, ਉਹਦੇ ਸਾਹਮਣੇ ਕੋਈ ਨਹੀਂ ਦੇਖਿਆ ਜਾਂਦਾ ਕਿ ਇਹ ਛੋਟਾ ਜਾਂ ਮੈਂ ਇਹਦੇ ਨਾਲ ਕਿਵੇਂ ਉਹ ਕਰਨਾ। ਉੱਥੇ ਫਰਕ ਨਹੀਂ ਹੁੰਦਾ, ਉੱਥੇ ਕੰਪਰੋਮਾਈਜ਼ ਨਹੀਂ ਹੁੰਦਾ, ਉੱਥੇ ਸਮਝੌਤਾ ਨਹੀਂ ਹੁੰਦਾ। ਇੱਕ ਸੱਚੇ ਜਰਨਲਿਸਟ ਦੀ ਪਰਿਭਾਸ਼ਾ ਇਹੀ ਆ। ਅੱਛਾ, ਇਹ ਦੇਖ ਲਈਏ ਵੀ ਭਾਈ ਇਹ ਤਾਂ ਜੀ ਕੁੜੀ ਆ ਸਾਹਮਣੇ ਤੇ ਮੈਂ ਤਾਂ ਇਹਨੂੰ ਤਿੱਖਾ ਸਵਾਲ ਨਹੀਂ ਕਰਨਾ, ਕਿ ਇਹ ਪੱਤਰਕਾਰਤਾ ਗੀ?
ਹੂੰ ਨਹੀਂ ਹੈ ਨਾ, ਆਪਾਂ ਤਾਂ ਇਸ ਗੱਲ ਨੂੰ ਸਮਝਦੇ ਹਾਂ, ਪਰ ਇੱਕ ਇਸ਼ੂ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ।
ਸਪੈਸ਼ਲੀ ਇੱਕ ਮੈਨੂੰ ਮੈਨੂੰ
ਵਿਊ ਦਾ ਚੱਕਰ ਹੈ ਜਗਪ੍ਰੀਤ ਸਾਰਾ ਉਹਨਾਂ ਦੇ ਆਪਦੇ ਜਿਹੜੇ ਤੁਸੀਂ ਇੱਕ ਚੀਜ਼ ਦੇਖੋ, ਜਿੰਨੇ ਬੰਦਿਆਂ ਨੇ ਖਿਲਾਫ podcast ਕੀਤੇ ਬੋਲਿਆ, Simranjotsinghmakkar ਜਾਂ ਐਸ ਐਮ ਟੀ ਵੀ ਜਾਂ ਉਸ ਨੂੰ ਕਿਉਂ ਟਾਰਗੇਟ ਕੀਤਾ ਗਿਆ, ਕਿਉਂ ਫੋਟੋਆਂ ਲਾਈਆਂ ਗਈਆਂ?
ਬਿਲਕੁਲ ਟਾਈਟਲ 'ਚ ਕਿਉਂ ਸੀ, ਟਾਈਟਲ 'ਚ ਕਿਉਂ ਸੀ?
ਕਿਉਂਕਿ ਉਹ ਬੰਦਾ ਚੱਲਦਾ।
ਹੂੰ
ਮੈਂ ਉਹਨੂੰ ਡਿਫੈਂਡ ਨਹੀਂ ਕਰ ਰਿਹਾ ਜਾਂ ਲੋਕ ਕਹਿਣਗੇ ਜੀ ਇਹ ਨਾਲ ਕੰਮ ਕਰਦਾਗਾ ਤਾਂ ਉਹਦਾ ਸਾਥ ਦੇ ਰਿਹਾ ਕਰ ਰਿਹਾ। ਜੇ ਮੈਂ ਅੱਜ ਨਾਲ ਨਾ ਵੀ ਹੁੰਦਾ, ਮੈਨੂੰ ਯਾਦ ਆ ਜਦੋਂ ਔਨ ਏਅਰ ਬੰਦ ਹੋਇਆ ਸੀਗਾ, ਉਸ ਟਾਈਮ ਵੀ ਮੈਂ ਬੋਲਿਆ ਸੀ, ਲੋਕਾਂ ਨੇ ਬਹੁਤ ਕੁਝ ਚਲਾਇਆ ਸੀਗਾ। ਦੇਖੋ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਜੋ ਕੁਝ ਕਰਦੇ ਹੋ ਉਹਦਾ ਇਫੈਕਟ ਪੈਂਦਾ ਦੁਨੀਆ ਤੇ, ਸਮਾਜ ਤੇ। ਤੇ ਜੇਕਰ ਕਿਸੇ ਨੂੰ ਭੰਡ ਕੇ ਕਿਸੇ ਦਾ ਸਹਾਰਾ ਲੈ ਕੇ ਤੁਸੀਂ ਕਹਿੰਦੇ ਹੋ ਅਸੀਂ ਸਟਾਰ ਬਣ ਜਾਂਗੇ, ਸਾਡਾ ਚੱਲਣ ਲੱਗ ਜੂਗਾ, ਐ ਨਹੀਂ ਹੋਣਾ। ਮੂਸੇ ਵਾਲਾ ਇੱਕ ਗੱਲ ਕਹਿੰਦਾ ਹੁੰਦਾ ਸੀਗਾ
ਬਿਲਕੁਲ
ਕਿ ਮੈਨੂੰ ਭੰਡ ਕੇ ਤੇ ਮੇਰੇ ਸਿਰੋਂ ਰੋਟੀਆਂ ਕਮਾਉਂਦੇ ਆ, ਤੇ ਉਸ ਤੇ ਜਾਣ ਤੋਂ ਬਾਅਦ ਵੀ ਬਹੁਤ ਸਾਰੇ ਲੋਕਾਂ ਨੇ ਉਹਨੂੰ ਉਹ ਕੀਤਾ, ਬਾਅਦ ਦੇ ਵਿੱਚ ਸ਼ਲਾਘਾ, ਜਿਹੜੇ ਪਹਿਲਾਂ ਮਾੜਾ ਬੋਲਦੇ ਸੀ ਬਾਅਦ ਚ ਉਹੀ ਚੰਗਾ ਚੰਗਾ ਕਹਿੰਦੇ ਸੀ।
ਹੂੰ
ਇਹ ਨਾ ਅਸਲ 'ਚ ਟ੍ਰੈਂਡ ਸੈਟਰ ਹੋ ਗਿਆ ਕਿ ਯਾਰ ਉਹ ਚੱਲਦਾ। ਹੁਣ ਸਭ ਤੋਂ ਵੱਧ prabhleen kaur ਦਾ podcast ਮੈਂ ਵੀ ਕੀਤਾ, prabhleen kaur ਦਾ podcast ਇੱਕ ਹੋਰ ਚੈਨਲ ਦੇ ਉੱਤੇ ਹੋਇਆ, ਹੋਰ ਕਈ ਚੈਨਲਾਂ ਨੇ ਕੀਤਾ, ਉਸ ਤੋਂ ਬਾਅਦ ਕਿਸੇ ਦਾ ਉਹਨਾਂ ਚੱਲਿਆ, ਕੱਲਾ Simranjotsinghmakkar ਵਾਲਾ podcast ਉਹ ਵਾਇਰਲ ਹੁੰਦਾਗਾ।
ਨਹੀਂ ਚੱਲਿਆ।
ਠੀਕ ਹੈ, ਅਸੀਂ ਤਾਂ ਕੀਤਾ ਨਹੀਂਗਾ, ਕੋਈ ਐਂ ਤਾਂ ਹੈ ਨਹੀਂ ਸੀਗਾ ਸਾਡੇ ਹੱਥ 'ਚ ਸੀਗਾ ਕਿ ਭਾਈ ਇਹ ਵਾਇਰਲ ਕਰਨਾ ਸੀਗਾ, ਅਸੀਂ ਤਾਂ ਕਰਕੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਕੀਤਾ। ਇਹਦਾ ਲੋਕਾਂ ਨੇ ਕੀਤਾ ਨਾ। ਥੱਲੇ ਤੁਸੀਂ ਕਮੈਂਟ ਚੈੱਕ ਕਰ ਲਓ, ਲੋਕਾਂ ਦਾ ਦੇਖ ਲਓ।
ਇੱਕ NGO ਨੂੰ ਲੈ ਕੇ ਬੜਾ ਪਿਛਲੇ ਦਿਨੀ ਮੁੱਦੇ ਰੀਲ ਵਾਇਰਲ ਹੋਈਆਂ।
ਹੂੰ
ਕੋਈ ਇੱਕ NGO ਦੇ ਜਿਹੜੇ ਮੈਨੇਜ ਕਰਦੇ ਨੇ ਇੱਕ NGO, ਉਹ ਤੇ ਨਾਲ ਇੱਕ ਨੈਸ਼ਨਲ ਜਾਂ ਆਪਾਂ ਕਹਿ ਦਈਏ ਵੀ ਹਿੰਦੀ ਪੋਡਕਾਸਟਰ ਨੇ ਉਹ, ਹਨਾ, ਉਹ ਬੈਠ ਕੇ ਸਵਾਲ ਕਰ ਰਹੇ ਨੇ ਕਿ ਇਹ ਉਹਨਾਂ ਨੇ ਸਹੀ ਕੀਤਾ, ਇਸ ਤਰ੍ਹਾਂ ਦੇ ਸਵਾਲ ਕਰਨੇ ਚਾਹੀਦੇ ਸੀਗੇ।
ਹੂੰ ਹੂੰ
ਮੈਂ ਇੱਕ ਉਹਨਾਂ ਨੂੰ ਵੀ ਕਹਿ ਦੇਣਾ ਚਾਹੁੰਦਾ, ਪੋਡਕਾਸਟਰ ਸਾਹਿਬ ਨੂੰ ਵੀ, ਵੀ ਜਦੋਂ ਤੱਕ ਤੁਸੀਂ ਕਿਸੇ ਬੰਦੇ ਨੂੰ ਜਾਣਦੇ ਨਹੀਂ ਪਰਸਨਲੀ, ਉਹਦੇ ਬਾਰੇ ਸਵਾਲ ਨਹੀਂ ਕਰਨਾ ਚਾਹੀਦਾ ਤੁਹਾਨੂੰ। ਤੇ ਜਿਹੜੇ ਬੰਦੇ ਨੇ ਅੱਗੋਂ ਜਵਾਬ ਦਿੱਤਾ, ਉਹ ਉਹ ਕਹਿ ਰਹੇ ਆ ਜੀ ਮੈਂ ਸਿੱਖ ਉਹਦੇ ਤੋਂ ਪੈਸਾ ਨਹੀਂ ਕਮਾਉਂਦਾ। ਠੀਕ ਹੈ ਭਾਈ, ਤੁਸੀਂ ਨਹੀਂ ਕਮਾਉਂਦੇ, ਪਰ ਤੁਸੀਂ ਸੁਸਾਇਟੀ ਨੂੰ ਕੀ ਦੇ ਰਹੇ ਹੋ ਇਹ ਦੱਸੋ ਨਾ।
ਹੂੰ
ਤੁਸੀਂ ਕਹਿ ਰਹੇ ਹੋ ਮੈਂ ਬਹੁਤ ਕੰਮ ਕੀਤਾ, ਮੇਰੀਆਂ ਬੁੱਕਸ ਚੈੱਕ ਕਰ ਲਓ, ਮੇਰੀ ਇਹ ਕਰ ਲਓ, ਮੈਂ ਮੈਂ ਸੱਚਾ ਸੁੱਚਾ, ਮੇਰੇ ਉੱਤੇ ਕੋਈ ਉਹ ਨਹੀਂ। ਸਭ ਨੂੰ ਪਤਾ ਤੁਹਾਡੇ ਪਿੱਛੇ ਕੌਣ ਹੈ, ਸਭ ਨੂੰ ਪਤਾ ਤੁਹਾਡਾ ਤੁਹਾਡਾ ਫੈਮਿਲੀ ਬੈਕਗਰਾਉਂਡ ਕੀ ਹੈ, ਤੇ ਸਭ ਨੂੰ ਪਤਾ ਵੀ ਤੁਸੀਂ ਪੀ ਆਰ ਲਈ ਕੀ ਕਰ ਰਹੇ ਹੋ। ਕਰਨ ਔਜਲਾ ਤੁਹਾਡੇ ਉਹਦੇ ਤੇ ਆਇਆ, ਕੀ ਮਤਲਬ ਕਰਨ ਔਜਲੇ ਦਾ ਉੱਥੇ ਆਉਣ ਦਾ?
ਹੂੰ
ਮੈਂ ਨਹੀਂ ਕਹਿੰਦਾ ਕਰਨ ਔਜਲੇ ਨੂੰ ਸੇਵਾ ਕਰਨ ਦਾ ਹੱਕ ਨਹੀਂ ਹੈ, ਜਾਂ ਉਹ ਕਿਸੇ NGO ਨਾਲ ਐਸੋਸੀਏਟ ਨਾ ਹੋਵੇ ਜਾਂ ਉਹ ਨਾ ਹੋਵੇ, ਉਹ ਉਹਦਾ ਪਰਸਨਲੀ ਉਹ ਹੈ ਜਿੱਥੇ ਮਰਜ਼ੀ ਜਾਵੇ, ਪਰ ਕੀ ਉਹ ਪੀ ਆਰ ਸਟੰਟ ਨਹੀਂ ਸੀ?
ਹੂੰ ਹੂੰ
ਉਹ ਤੋਂ ਬਾਅਦ ਤੁਸੀਂ ਐਕਟਰ ਬੁਲਾਉਣੇ ਹੋ, ਕੀ ਉਹ ਪੀ ਆਰ ਸਟੰਟ ਨਹੀਂ ਸੀ?
ਹੂੰ
ਤੁਸੀਂ ਜਗ੍ਹਾ ਜਗ੍ਹਾ ਤੇ ਜਾਂਦੇ ਹੋ, ਕਦੇ ਕਦੇ ਤੁਸੀਂ ਰੌਲਾ ਪਾ ਦਿੰਦੇ ਹੋ, ਤੁਸੀਂ ਸਿੱਖੀ ਨੂੰ ਯੂਜ਼ ਨਹੀਂ ਕਰ ਰਹੇ ਉਸ ਕੰਮ ਪਿੱਛੇ।
ਹੂੰ
ਤੁਹਾਨੂੰ ਕਿਹਨੇ ਹੱਕ ਦਿੱਤਾ ਕਿਸੇ ਦੇ ਬਾਰੇ ਇਹ ਗੱਲ ਕਹਿਣ ਦਾ?
ਨਾਲੇ ਇੱਕ ਗੱਲ ਹੋਰ ਆ, ਜਿਹੜੇ ਇਹ ਅੱਜ ਕੱਲ੍ਹ ਪੋਡਕਾਸਟਰ ਖੁੱਲ ਰਹੇ ਨੇ, ਜਿਹੜੇ ਲੋਕ podcast ਕਰ ਰਹੇ ਨੇ ਜਾਂ ਸਵਾਲ ਕਰਦੇ ਨੇ, ਜਦੋਂ ਗੈਸਟ ਬੁਲਾਉਂਦੇ ਆ ਨਾ ਜਗਪ੍ਰੀਤ, ਇਹ ਵੀ ਬੜਾ ਫਰਕ ਪੈ ਗਿਆ। ਜਿਹੜੇ ਬੰਦੇ ਨੂੰ ਜਿਹੜੀ ਫੀਲਡ ਦੀ ਨੌਲੇਜ ਹੀ ਨਹੀਂ, ਉਹਨੂੰ ਪਾ ਕੇ ਪੁੱਛੀ ਜਾਂਦੇ ਹੁੰਦੇ ਆ ਕਿ ਇਹ ਠੀਕ ਹੈ ਜੀ?
ਹੂੰ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਤੁਸੀਂ ਕੋਈ ਟਾਂਕੇ ਲਵਾਉਣੇ ਹੋਣ ਆਪਦੇ ਸਰੀਰ ਦੇ ਉੱਤੇ, ਤੁਸੀਂ ਜਾ ਕੇ ਮੋਚੀ ਨੂੰ ਪੁੱਛੋਗੇ ਕਿ ਡਾਕਟਰ ਕੋਲ ਜਾਓਗੇ? ਮੈਨੂੰ ਇਸ ਗੱਲ ਦਾ ਜਵਾਬ ਦਿਓ।
ਨਹੀਂ ਨਹੀਂ, ਇੱਕ ਹੋਰ ਗੱਲ ਮੇਰੇ,
ਤੁਸੀਂ ਜੇ ਸਵਾਲਾਂ ਬਾਰੇ ਪੁੱਛਣਾ ਕਿ ਇਹ ਤਰੀਕਾ ਠੀਕ ਆ, ਤੁਸੀਂ ਇੱਕ ਸੀਨੀਅਰ ਪੱਤਰਕਾਰ ਨੂੰ ਬੁਲਾਓ।
ਬਿਲਕੁਲ।
ਤੁਸੀਂ ਬੁਲਾਓ ਕੋਈ ਇੱਕ ਸੀਨੀਅਰ ਪੱਤਰਕਾਰ, ਉਹਨੂੰ ਸਵਾਲ ਕਰੋ, ਕਾਊਂਟਰ ਕਰੋ, ਤੁਸੀਂ ਉਹਨੂੰ ਪੁੱਛੋ ਕਿ ਭਾਈ ਇਹ ਤਰੀਕਾ ਠੀਕ ਆ, ਇਸ ਤਰੀਕੇ ਦੇ ਨਾਲ ਸਵਾਲ ਕਰਨੇ ਚਾਹੀਦੇ, ਕਿ ਇਹ ਜਰਨਲਿਜ਼ਮ ਦੇ ਐਥਿਕ ਕਹਿੰਦੇ ਆ? ਤੁਸੀਂ ਪੁੱਛੋ ਨਾ ਉਹਨਾਂ ਨੂੰ। ਤੁਸੀਂ ਕਿਹਨੂੰ ਪੁੱਛਦੇ ਹੋ? NGO ਚਲਾ ਰਿਹਾ ਭਾਈ, ਉਹ NGO ਬਾਰੇ ਦੱਸ ਸਕਦਾ, ਉਹ ਨਹੀਂ ਦੱਸ ਸਕਦਾ ਜਰਨਲਿਜ਼ਮ ਕਿਵੇਂ ਹੁੰਦੀ ਆ।
ਨਹੀਂ ਨਹੀਂ, ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਕਿਹਾ, ਇੱਕ ਰੀਲ ਬੜੀ ਵਾਇਰਲ ਹੋਈ ਕਿ NGO ਤੋਂ ਪੈਸਾ ਮੈਂ ਸੈਲਰੀ ਨਹੀਂ ਵਿਡਰਾਅ ਕਰਦਾ।
ਹੂੰ।
ਭਾਈ ਤੁਸੀਂ ਘਰੋਂ ਚੰਗੇ ਪੁੱਜਦੇ ਹੋ, ਜੇ ਕਿਸੇ ਆਮ ਬੰਦੇ ਨੂੰ, that means ਜਿਹੜੇ ਗ੍ਰੰਥੀ ਸਿੰਘ keertan ਕਰ ਰਹੇ ਨੇ, ਉਹ ਉਹਨਾਂ ਨੂੰ ਸੈਲਰੀ ਜਾਂਦੀ, ਉਹ ਗਲਤ ਹੈ?
ਹੂੰ।
ਜਿਹੜੇ ਉੱਥੇ ਸੇਵਾ ਕਰਕੇ ਸਾਰਾ ਸਾਰਾ ਦਿਨ ਉੱਥੇ ਸੇਵਾ ਕਰਦੇ ਨੇ, ਉਹ ਸੈਲਰੀ ਪਾਉਂਦੇ ਨੇ ਆਪਦੀ, ਉਹ ਗਲਤ ਹੈ?
ਹੂੰ।
ਹੋਰ ਕਿੰਨੀਆਂ ਚੀਜ਼ਾਂ 'ਚ ਪੈਸੇ ਇਨਵੋਲਵ ਹੈ, ਐਸਜੀਪੀਸੀ ਦੇ ਲਗਾ ਲਓ, ਕਿਸੇ ਹੋਰ ਸੰਸਥਾ ਦੇ ਲਾ ਲਓ, ਕੀ ਉਹ ਗਲਤ ਹੈ?
ਦੇਖੋ, ਪੈਸੇ ਤੋਂ ਬਿਨਾਂ ਜਗਪ੍ਰੀਤ ਕੁਝ ਨਹੀਂ ਹੁੰਦਾ, ਹਰ ਇੱਕ ਬੰਦੇ ਨੇ ਘਰ ਚਲਾਉਣਾ ਗਾ।
ਨਹੀਂ ਚੱਲਦਾ।
ਜੇ ਤੁਸੀਂ ਕਹੋਗੇ ਫ੍ਰੀ ਦੇ ਵਿੱਚ ਸੇਵਾ ਕਰ ਲਓਗੇ, ਫ੍ਰੀ 'ਚ ਸੇਵਾ ਵੀ ਨਹੀਂ ਹੋ ਸਕਦੀ।
ਮੈਂ ਮੈਂ ਨਹੀਂ ਹੁੰਦੀ। ਮੈਂ ਉਹੀ ਤਾਂ ਗੱਲ ਕਹਿ ਰਿਹਾ, ਜਿਹੜਾ ਬੰਦਾ ਮਜਬੂਰ ਹੈ, ਅੱਜ ਅੱਜ ਤੁਹਾਡੇ ਸਿਰ ਤੇ ਤੁਹਾਡੇ ਘਰ ਦਾ ਸਾਰਾ ਬੋਝ ਹੈ, ਮੈਂ ਤੁਹਾਨੂੰ ਕਹਾਂ ਭਾਈ ਤੂੰ ਸਵੇਰੇ ਸੇਵਾ ਕਰ ਲੈ ਤੇ ਮਨੋਂ ਦਿਲੋਂ ਸੇਵਾ ਕਰੀ ਤੇ ਤੁਹਾਨੂੰ ਸੈਲਰੀ ਕੋਈ ਨਹੀਂ ਦੇਣੀ, ਪਰ ਤੂੰ ਸਾਰਾ ਦਿਨ ਸੇਵਾ ਤੇ ਦੇ ਦੇ।
ਹੂੰ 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 ਹੂੰ
ਜੇ ਤਾਂ ਤੁਹਾਡੇ ਘਰ ਦੇ ਪਿੱਛੋਂ ਰਿਚ ਹੋਣਗੇ, ਤੁਹਾਡਾ ਸਰਦਾ ਹੋਊਗਾ ਜਾਂ ਤੁਹਾਡਾ ਕੋਈ ਮੋਟਿਵ ਨਹੀਂ ਹੋਊਗਾ ਪਿੱਛੇ ਉਸ ਦੇ ਸੇਵਾ ਦੇ, ਤੇ ਤੁਸੀਂ ਕਰ ਲਓਗੇ, ਠੀਕ ਹੈ ਨਾ?
ਹੂੰ।
ਜੇ ਤੁਹਾਡਾ ਨਹੀਂ ਸਰਦਾ, ਤੁਸੀਂ ਕਹੋਗੇ ਭਾਈ ਮੈਂ ਪਹਿਲਾਂ ਆਪਦਾ ਘਰ ਘਰ ਘਰੇ ਸੇਵਾ ਕਰ ਲਾਂ ਪਹਿਲਾਂ ਮੈਂ ਆਪਦੇ ਮਾਂ ਪਿਓ ਦੀ, ਉਦੋਂ ਬਾਅਦ ਮੈਂ ਲੋਕਾਂ ਦੀ ਵੀ ਕਰ ਲੂੰਗਾ।
ਹੂੰ।
ਇਹ ਇਹ ਹੁੰਦੀਆਂ ਗੱਲਾਂ। ਤੁਸੀਂ ਕਿਸੇ NGO ਨੂੰ ਨਿੰਦ ਕੇ, ਇਹ ਤਾਂ ਉਹ ਗੱਲ ਹੋ ਗਈ ਨਾ ਵੀ ਆਪਦੇ ਵਾਲੇ ਤੋਂ ਉੱਤੇ ਵਾਲੇ ਨੂੰ ਨਿੰਦ ਲਓ, ਉਹਨੂੰ ਥੱਲੇ ਸਿੱਟ ਦਿਓ ਤੇ ਆਪਦੀ ਪੀਆਰ ਕਰ ਲਓ।
ਹੂੰ।
ਤੁਸੀਂ ਤੁਸੀਂ ਵੱਡੇ ਵੱਡੇ ਦੇਸ਼ ਦੇ ਪੋਡਕਾਸਟਾਂ ਤੇ ਜਾਂਦੇ ਹੋ, ਕੀ ਉਹ ਪੇਡ ਨਹੀਂ ਹੁੰਦੇ?
ਹੂੰ।
ਉੱਥੇ ਤੁਸੀਂ ਪੈਸੇ ਨਹੀਂ ਦਿੰਦੇ।
ਬਿਲਕੁਲ।
ਉਹ ਪੀਆਰ ਹੈ, ਉਹ ਪੀਆਰ ਦੇ ਅੰਡਰ ਆਂਦੀ ਹੈ।
ਹੂੰ
ਜਨਾਬ ਮੈਂ ਤੁਹਾਨੂੰ ਦੱਸ ਦਿਆਂ, ਜਿਹੜੇ ਵੀ ਉੱਥੇ ਚਲਾ ਰਹੇ ਹੋ ਤੁਸੀਂ NGO, ਨਾਲੇ ਤੁਸੀਂ ਗੱਲਾਂ ਕਰਦੇ ਹੋ ਅਸੀਂ ਇਹ ਸਕੂਲ ਬਣਾਤੇ, ਅਸੀਂ ਲੰਗਰ ਲਾਤੇ, ਅਸੀਂ ਉਹ ਕਰਤੇ, ਇਹ ਸਭ ਕੁਝ ਤਾਂ ਦੂਜੇ NGO ਵੀ ਕਰੀ ਜਾਂਦੇ ਆ।
ਹੂੰ।
ਤੁਸੀਂ ਇਹ ਦੱਸੋ ਨਾ ਤੁਹਾਡੇ ਤੇ ਉਹਨਾਂ 'ਚ ਫਰਕ ਕੀ ਹੋਇਆ? ਸਾਡਾ ਸਕੂਲ ਚੱਲਦਾ ਜੀ, ਕਿਤੇ ਹੋਰ ਚੱਲਦਾ। ਇਹ ਬਾਕੀ ਜਿਹੜੀਆਂ ਸੰਸਥਾਵਾਂ, sikh ਸੰਸਥਾਵਾਂ ਕੰਮ ਕਰ ਰਹੀਆਂ, ਆਪਾਂ ਲੁਧਿਆਣੇ ਪਿੱਛੇ ਜੇ ਇੱਕ ਇੰਟਰਵਿਊ ਕੀਤਾ, ਉਹ ਫ੍ਰੀ ਪੜ੍ਹਾ ਰਹੇ ਨੇ ਸਿੱਖਾਂ ਦੇ ਨੌਜਵਾਨਾਂ ਨੂੰ, ਫ੍ਰੀ ਪੜ੍ਹਾ ਪੜ੍ਹਾ ਰਹੇ ਨੇ ਉਹ।
ਹੂੰ।
ਫਿਰ ਜਿਹੜੇ ਜਿਹੜੇ ਸਕੂਲਜ਼ sikh ਆਰਗੇਨਾਈਜੇਸ਼ਨਸ ਦੇ ਆ, ਉਹਨਾਂ ਕੋਲ ਛੇ ਛੇ ਹਜ਼ਾਰ ਜਵਾਕ ਹੈ, ਉਹ ਫ੍ਰੀ 'ਚ ਨਹੀਂ ਚੱਲ ਸਕਦੇ, ਤੇ ਨਾ ਉਹ ਕਰਨ ਔਜਲਾ ਬੁਲਾਉਂਦੇ ਨੇ, ਨਾ ਕੋਈ ਐਕਟਰ ਬੁਲਾਉਂਦੇ ਨੇ ਕਿ ਸਾਨੂੰ ਫੰਡ ਇਕੱਠਾ ਹੋ ਜੇ ਸਾਨੂੰ।
ਨਾਲੇ ਜਗਪ੍ਰੀਤ, ਗੱਲ ਇਹ ਆ, ਦਾਨ ਉਹ ਹੁੰਦਾਗਾ ਜਿਹੜਾ ਗੁਪਤ ਹੋਵੇ, ਉਹ ਦਾਨ ਨਹੀਂ ਹੁੰਦਾ ਜਿਹਦਾ ਦਸ ਥਾਂ ਦੇ ਉੱਤੇ ਜਾ ਕੇ ਤੁਸੀਂ ਢੰਡੋਰਾ ਪਿੱਟਦੇ ਹੋ ਕਿ ਮੈਂ ਫਲਾਣੇ ਨੂੰ ਇੰਨਾ ਕੀਤਾ, ਫਲਾਣੇ ਦਾ ਮੈਂ ਆਹ ਕੀਤਾ, ਇਹ ਕੀਤਾ।
ਬਿਲਕੁਲ ਬਿਲਕੁਲ
ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਜਦੇ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਦੀਆਂ ਦਸ ਤਾਂ ਵੀਡੀਓਆਂ 'ਚ ਪਾ ਦਿੰਦੇ ਹੋ, ਦਸ ਤੁਸੀਂ ਪੋਸਟਾਂ ਪਾ ਦਿੰਦੇ ਹੋ, ਫਿਰ ਤੁਸੀਂ ਬੰਦੇ ਸੱਦਦੇ ਹੋ, ਆਹ ਦੇਖੋ ਜੀ ਅੱਜ ਫਲਾਨਾ ਆਇਆ ਜੀ ਸਾਡੀ ਸੇਵਾ ਕਰਨ ਵਾਸਤੇ।
ਬਿਲਕੁਲ।
ਫਿਰ ਤੁਸੀਂ ਇਹ ਕਾਹਦਾ ਦਿਖਾਵਾ ਕਰਦੇ ਹੋ? ਆਹ ਲੋੜਵੰਦ ਆ ਜੀ, ਮਦਦ ਕਰੋ ਜੀ। ਕਿਉਂ ਲੋਕਾਂ ਕੋਲੋਂ ਮੰਗਦੇ ਹੋ ਫਿਰ ਤੁਸੀਂ? ਮੋਸਟਲੀ NGO ਦੇ ਹਾਲ ਨੇ, ਮੈਂ ਕਿਸੇ ਇੱਕ ਨੂੰ ਨਹੀਂ ਕਹਿ ਰਿਹਾ ਹੈਗਾ।
ਮੈਂ ਮੈਂ ਕਿਤੇ ਨਾ ਇਹ ਦੇਖ ਰਿਹਾ ਸੀਗਾ, ਤੁਸੀਂ ਜਦੋਂ ਏਅਰਪੋਰਟਾਂ ਤੇ ਜਾਂਦੇ ਹੋ ਜਾਂ ਹੋਰ ਜਾਂਦੇ ਹੋ, ਮੈਂ ਬੜੀ ਵਾਰੀ ਦੇਖਿਆ ਉਹ ਉਹ ਵੀਰ ਨੂੰ, ਉਹ ਲਾਈਵ ਹੋ ਜਾਂਦੇ ਨੇ, ਮੈਨੂੰ ਜੀ ਕੜਾ ਪਾਉਣ ਤੋਂ ਰੋਕਤਾ, ਮੈਨੂੰ ਕਿਰਪਾਨ ਲਿਜਾਣ ਤੋਂ ਰੋਕਤਾ।
ਹੂੰ ਹੂੰ
ਜੇ ਤੁਸੀਂ ਐਡੇ ਵੈਲ ਟਰੈਵਲਡ ਹੋ, ਤੁਹਾਨੂੰ ਰੂਲਸ ਐਂਡ ਰੈਗੂਲੇਸ਼ਨਸ ਪਤਾ ਹੋਣੇ ਚਾਹੀਦੇ ਨੇ ਅਥਾਰਟੀ ਦੇ ਕੀ ਨੇ।
ਹੂੰ
ਹੁਣ ਬਾਕੀ ਕਿਸੇ ਨੂੰ ਨਹੀਂ ਰੋਕਦੇ ਹੋ, ਤੁਸੀਂ ਇਕੱਲੇ ਸਿੱਖ ਤਾਂ ਨਹੀਂ ਟਰੈਵਲ ਕਰ ਰਹੇ, ਜਾਂ ਇਕੱਲੇ ਤੁਸੀਂ ਦਸਤਾਰਧਾਰੀ ਜਾਂ ਮੈਂ ਕਹਿੰਦਾ ਅੰਮ੍ਰਿਤਧਾਰੀ, ਕਦੇ ਨਹੀਂ ਰੋਕਿਆ।
ਹੂੰ ਤੁਹਾਨੂੰ ਰੋਕਿਆ ਕਦੇ? ਤੁਸੀਂ ਟਰੈਵਲ ਕੀਤਾ, ਤੁਸੀਂ ਕੜਾ ਪਾਇਆ ਹੋਇਆ ਹੈਗਾ
ਮੈਂ ਵੀ ਕੜਾ ਪਾਇਆ ਹੁੰਦਾ, ਕੜਾ ਪਾਇਆ ਹੋਇਆ, ਮੈਨੂੰ ਅੱਜ ਤੱਕ ਕਦੇ ਨਹੀਂ ਰੋਕਿਆ।
ਨਾਲ?
ਚਲੋ ਮੈਂ ਮੰਨ ਲਿਆ ਮੰਨ ਲਿਆ ਵੀ ਤੁਹਾਨੂੰ ਕਿਰਪਾਨ ਤੇ ਜਾਂ ਕੁਛ ਸਾਈਜ਼ ਦੀ ਲਿਮਿਟੇਸ਼ਨਸ ਹੁੰਦੀਆਂ, ਉਹਦੇ ਤੇ ਰੋਕ ਦਿੰਦੇ ਨੇ ਅਕਸਰ ਉਹਨਾਂ।
ਹੂੰ ਹੂੰ ਛੇ ਇੰਚ, ਛੇ ਇੰਚ ਦੀ ਅਪਰੂਵਡ ਆ, ਛੇ ਇੰਚ ਦੀ ਪਾ ਕੇ ਜਾਓ ਤੁਸੀਂ।
ਹਾਂ ਹਾਂ, ਤੁਸੀਂ ਪਾ ਕੇ ਜਾਓ ਜੇ ਤੁਸੀਂ ਪਹਿਲਾਂ ਹੀ, ਤੇ ਫਿਰ ਉੱਥੇ ਲਾਈਵ ਹੋਣ ਦਾ ਕੀ ਮਤਲਬ ਬਣਦਾ?
ਹੂੰ
ਫਿਰ ਇਹ ਤਾਂ ਇਹ ਤੁਸੀਂ ਯੂਜ਼ ਨਹੀਂ ਕਰ ਰਹੇ ਸਿੱਖੀ ਨੂੰ, ਉੱਥੇ ਯੂਜ਼ ਕਰ ਰਹੇ ਹੋ ਨਾ ਤੁਸੀਂ ਸਿੱਖੀ ਨੂੰ।
ਹੂੰ
ਪਰ ਤੁਹਾਨੂੰ ਕਿਹਨੇ ਹੱਕ ਦਿੱਤਾ ਵੀ ਆਪਦੇ ਆਪ ਨੂੰ ਸੱਚਾ ਪ੍ਰੂਵ ਹੋ ਗਿਆ ਤੁਸੀਂ? ਕਿਤੇ ਤੁਸੀਂ ਕਹੀ ਜਾਂਦੇ ਹੋ ਵੀ ਮਰਿਆਦਾ ਕੌਣ ਤੈਅ ਕਰੂਗਾ?
ਹੂੰ
ਭਾਈ ਜੇ ਉੱਥੇ ਸੇਵਾਦਾਰਾਂ ਨੇ ਰੋਕਤਾ, ਉੱਥੇ ਆਪਾਂ ਕਿੰਨੀ ਵਾਰੀ ਗਏ ਆ ਦਰਬਾਰ ਸਾਹਿਬ, ਅਸੀਂ ਫੋਟੋਆਂ ਵੀ ਖਿਚਾਈਆਂ ਉੱਥੇ ਖੜ ਕੇ, ਸਾਨੂੰ ਨਹੀਂ ਰੋਕਿਆ ਕਦੇ ਅੱਜ ਤੱਕ ਉਹਨਾਂ। ਜਾਂ ਹੋਰ ਕਿੰਨਾ ਟੂਰਿਸਟ ਜਾਂਦਾ ਨੇ।
ਨਹੀਂ, ਦੇਖੋ ਦੇਖੋ ਮਰਿਆਦਾ ਹਰ ਥਾਂ ਦੀ ਆ, ਮਰਿਆਦਾ ਦਾ ਕੋਈ ਵੀ ਉਲੰਘਣ ਕਰੂਗਾ ਉਹਦੇ ਤੇ ਕਾਰਵਾਈ ਹੋਊਗੀ।
ਨਹੀਂ, ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਿਹਾ।
ਅੱਜ ਸਿੱਖ ਧਰਮ ਬਾਰੇ ਸਾਰੇ ਕਿਤੇ ਪਤਾ, ਵਰਲਡ ਵਾਈਡ ਦੁਨੀਆ ਦੇ ਵਿੱਚ ਗੁਰਦੁਆਰਾ ਸਾਹਿਬ ਬਣ ਚੁੱਕੇ ਆ, ਕਿਤੇ ਵੀ ਅਜਿਹੀ ਥਾਂ ਨਹੀਂ ਹੈਗੀ ਜਿੱਥੇ ਗੁਰੂ ਘਰ ਨਹੀਂ ਹੈਗੇ, ਤੇ ਗੁਰੂ ਘਰਾਂ ਦੀ ਮਰਿਆਦਾ ਪਤਾ।
ਬਿਲਕੁਲ,
ਜੇ ਕੋਈ ਆ ਕੇ ਮਰਿਆਦਾ ਨੂੰ ਭੰਗ ਕਰੂਗਾ ਤਾਂ ਉਸ ਨੂੰ ਰੋਕਿਆ ਜਾਊਗਾ, ਉਸ ਨੂੰ ਸਮਝਾਇਆ ਜਾਊਗਾ। ਜੇ ਕੋਈ ਉਹਦਾ ਇਸ ਤਰੀਕੇ ਦੇ ਨਾਲ ਮਤਲਬ ਕੱਢੂਗਾ, ਉਹ ਜ਼ਿੰਮੇਵਾਰ ਨਹੀਂ। ਦੂਜੀ ਗੱਲ ਉਹਦੇ ਵਿੱਚ ਇਹ ਕਹੀ ਗਈ ਕਿ ਉਸ podcast ਤੋਂ ਕਰਕੇ ਉਹ ਡੀਫੇਮ ਹੋਈ, ਇੰਨਾ ਜ਼ਿਆਦਾ ਪ੍ਰੈਸ਼ਰ ਕੀਤਾ ਗਿਆ ਤੇ ਜਿਹੜਾ ਉਹ keertan ਛੱਡਣ ਤੇ ਮਜਬੂਰ ਹੋ ਗਈ। ਦੇਖੋ, ਮੈਂ ਫੇਰ ਕਲੀਅਰ ਕਰਦਾ, keertan ਕਰਨਾ ਨਹੀਂ ਕਰਨਾ ਇਹ prabhleen kaur ਜੀ ਦਾ ਆਪਣਾ ਡਿਸੀਜਨ ਆ, ਉਹਨਾਂ ਦਾ ਆਪਣਾ ਧਰਮ ਆ।
ਹੂੰ,
ਅਸੀਂ ਨਹੀਂ ਕਿਹਾ ਕਿ keertan ਛੱਡ ਦਿਓ। ਕਿਤੇ ਵੀ podcast ਦੇ ਅੰਦਰ ਸਾਡਿਆਂ ਦੇ ਵਿੱਚ ਇਹ ਗੱਲ ਨਹੀਂ ਹੈਗੀ ਜਾਂ ਉਹਨੂੰ ਇਹ ਗੱਲ ਕਹੀ ਹੋਵੇ ਤੇ ਤੂੰ ਭਾਈ keertan ਕਿਉਂ ਕਰਦੀ ਆ।
ਬਿਲਕੁਲ, ਆਪਾਂ ਹੁੰਨੇ ਕੌਣ ਆ ਕਹਿਣ ਵਾਲੇ?
ਅਸੀਂ ਨਹੀਂ ਹੈਗੇ, ਉਹ ਅਗਲੀ ਦੀ ਆਪਦੀ ਮਰਜ਼ੀ ਆ।
ਬਿਲਕੁਲ
ਉਹ ਬਲੌਗ ਵੀ ਛੱਡ ਸਕਦੇ ਸੀ, keertan ਹੀ ਕਿਉਂ ਛੱਡਿਆ ਉਹਨਾਂ ਨੇ?
ਬਿਲਕੁਲ ਬਿਲਕੁਲ।
ਬਲੌਗ ਛੱਡਦੇ ਉਹ ਕਹਿੰਦੇ ਕਿ ਜੀ ਮੈਂ ਤਾਂ ਇਕੱਲਾ keertan ਕਰੂੰ, ਕਿ ਬਲੌਗ ਬਲੌਗ ਪ੍ਰਾਇੋਰਟੀ ਹੋ ਗਈ ਪਹਿਲੀ ਉਹਨਾਂ ਦੀ। ਇਸ ਗੱਲ ਦਾ ਤਾਂ ਕਿਸੇ ਨੇ ਉਹ ਕੀਤਾ ਨਹੀਂਗਾ। ਮੈਂ
ਨਹੀਂ ਨਹੀਂ, ਕਈ ਕਈ ਹੈਗੇ ਆ ਨਾ ਜਿਹੜੇ ਆਪਣੇ ਆਪ ਨੂੰ ਪੀ ਆਰ ਰਾਹੀਂ ਜਾਂ ਹਾਈਪ ਦੇਣ ਲਈ ਨਾਮ ਯੂਜ਼ ਕਰ ਦਿੰਦੇ ਹੈ।
ਹੂੰ।
ਉਹ ਹਾਲਾਂਕਿ ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿੱਤਾ, ਇੱਕ NGO ਥੇ, ਮੈਂ ਨਾਮ ਨਹੀਂ ਲੈਣਾ ਚਾਹੂੰਗਾ। ਅਸੀਂ ਵੀ ਇੱਕ ਉਵੇਂ ਹੀ ਗੱਲ ਕਰ ਰਹੇ ਹਾਂ ਵੀ ਇੱਕ NGO ਹੈਗੀ, ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਪਰ ਓਨਾ ਕੁ ਕਰੋ ਜਿੰਨੀ ਕੁ ਤੁਹਾਨੂੰ ਸ਼ੋਭਾ ਦਿੰਦੀਆਂ ਚੀਜ਼ਾਂ।
ਹੂੰ।
ਤੁਸੀਂ ਠੀਕ ਹੈ, ਤੁਸੀਂ ਸੇਵਾ ਕਰ ਰਹੇ ਹੋ, ਸੇਵਾ ਕਰੋ, ਪਰ ਜਿਹੜਾ ਬੰਦਾ ਕਰ ਰਿਹਾ ਆਲਰੇਡੀ, ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਉਹਦਾ ਬੈਕਗ੍ਰਾਉਂਡ ਵੀ ਤੁਹਾਨੂੰ ਜਾਣਨਾ ਚਾਹੀਦਾ ਕਿ ਇਸ ਤਰੀਕੇ ਨਾਲ ਗੱਲਾਂ ਨਹੀਂ ਹੁੰਦਾ।
ਹੂੰ।
ਤੁਸੀਂ ਫੇਮ ਲੈਣ ਲਈ ਕਿਸੇ ਦੇ podcast ਤੇ ਚਲੇ ਗਏ ਹੋ, ਫਿਰ ਇੰਨਾ ਹੀ ਹੈ ਤਾਂ ਤੁਸੀਂ ਕਿਸੇ ਪੰਜਾਬੀ ਉਹਦੇ ਤੇ ਆ ਕੇ ਦਿਓ ਨਾ podcast.
ਹੂੰ।
ਤੁਸੀਂ ਕਿਉਂ ਖੇਡ ਰਹੇ ਹੋ ਹਿੰਦੀ ਹਿੰਦੀ?
ਹੂੰ।
ਜੀ ਦਿਓ ਪੰਜਾਬੀ 'ਚ podcast, ਕਿਉਂ ਨਹੀਂ ਦਿੰਦੇ? ਆ ਕੇ ਬੈਠੋ ਸਾਹਮਣੇ, ਕਿਉਂ ਗੱਲਾਂ ਬਾਤਾਂ ਤੁਹਾਡੇ ਤੁਹਾਡੀਆਂ ਵੀ ਕਲੀਅਰ ਹੋਣ ਲੋਕਾਂ ਨੂੰ।
ਹੂੰ।
ਤਾਂ ਦੋਗਲਾ ਜਿਹੜਾ ਪਨ ਹੈ ਨਾ, ਉਹ ਲੋਕਾਂ ਨੂੰ ਛੱਡਣਾ ਪੈਣਾ। ਅਸੀਂ ਮੈਂ ਨਾ prabhleen kaur ਦੇ ਖਿਲਾਫ ਹਾਂ, ਮੈਂ ਤਾਂ ਸਿਰਫ ਇੱਕ ਮੁੱਦਾ ਚੱਕਿਆ ਕਿ ਕਿਸੇ ਦਾ ਨਾਮ ਯੂਜ਼ ਕਰਨਾ ਛੱਡ ਦਿਓ।
ਹੂੰ।
ਜਗ੍ਹਾ ਜਗ੍ਹਾ ਤੇ ਤੁਸੀਂ podcast ਕਰ ਰਹੇ ਹੋ ਵੀ ਮੇਰੇ ਨਾਲ ਧੱਕਾ ਹੋ ਗਿਆ ਜੀ।
ਹੂੰ।
ਤੁਸੀਂ ਆਪ ਆਏ ਹੋ, ਤੁਸੀਂ ਆਪ ਚੱਲ ਕੇ ਆਏ ਹੋ, podcast ਦਿੱਤਾ ਤੁਸੀਂ। ਜੇ ਉਹਦੇ 'ਚ ਤੁਸੀਂ ਗਲਤ ਸੀਗਾ ਤਾਂ ਲੋਕਾਂ ਨੇ ਨਿਆਂ ਕਰਤਾ ਹੁੰਦਾ।
ਹੂੰ।
ਤੇ ਵਾਰ-ਵਾਰ podcast ਕਰਨਾ ਤੇ ਲੋਕਾਂ 'ਚ ਇਹ ਸੁਨੇਹਾ ਦੇਣਾ ਕਿ ਮੈਂ ਸੱਚੀ ਹਾਂ ਜੀ, ਉਹ ਗੱਲ ਵੀ ਸ਼ੋਭਾ ਨਹੀਂ ਦਿੰਦੀ।
ਜੀ।